ਅੱਜ ਅਸੀਂ ਪਹੁੰਚਿਆ ਬਾਵਾਸ ਕਿਚਨ ਤੇ ਜਿਸ ਨੂੰ ਚਲਾਉਣ ਵਾਲਾ ਇੱਕ ਨੌਜਵਾਨ ਜਿਸਦੇ ਹੱਥ ਦੇ ਵਿੱਚ ਅਮਰੀਕਾ ਜਾਣ ਦੀ ਸਪੌਂਸਰਸ਼ਿਪ ਤੱਕ ਪਹੁੰਚ ਜਾਂਦੀ ਹੈ ਮੇਂ ਅਚਲੀ ਪਹਿਲਾਂ ਮੇਰਾ ਸ਼ੌਂਕ ਸੀਗਾ ਮੈਂ ਬਾਹਰ ਜਾਵਾਂ ਉਹ ਚਲੋ ਹੁਣ ਵੀ ਹੈ ਮੈਨੂੰ ਬਟ ਮੈਂ ਜਾਣਦਾ ਸੀ ਵੀ ਮੈਂ ਆਪਣੇ ਦੇਸ਼ ਵਿੱਚ ਰਹਿ ਕੇ ਹੀ ਮੈਂ ਕੰਮ ਕਰਾਂ ਜਿਹੜਾ ਅਸੀਂ ਯੂਥ ਆ ਅਸੀਂ ਮਤਲਬ ਪੰਜਾਬ ਤੋਂ ਬਿਲੋਂਗ ਕਰਦੇ ਹਾਂ ਸਾਰਾ ਹੀ ਯੂਥ ਬਾਹਰ ਜਾ ਰਿਹਾ ਹੈ ਕੈਨੇਡਾ ਆਸਟ੍ਰੇਲੀਆ ਅਮਰੀਕਾ ਹਨ ਤੇ ਉਹ ਆਪਣੇ ਦੇਸ਼ ਲਈ ਕੁਝ ਨਹੀਂ ਕਰ ਰਹੇ ਤੇ ਉਹ ਜਾ ਕੇ ਬਦਕੀ ਨੂੰ ਡਵੈਲਪ ਕਰ ਰਿਹਾ ਦੂਜੀ ਕੰਟਰੀਜ਼ ਨੂੰ ਸਾਡੇ ਵਰਗੇ ਨੌਜਵਾਨ ਆ ਦੂਜੀ ਕੰਟਰੀ ਨੂੰ ਡਵੈਲਪ ਕਰ ਰਿਹਾ ਉੱਥੇ ਹੀ ਟੈਕਸ ਦੇ ਰਿਹਾ ਉੱਥੇ ਹੀ ਆਪਣਾ ਕੰਮ ਕਰ ਰਿਹਾ ਹੁਣ ਉਹਨਾਂ ਦੀ ਸੋਚ ਇਦਾਂ ਵਾ ਵੀ ਉੱਥੇ ਜਾ ਕੇ ਉਹ ਕਮਾਉਂਦੇ ਆ ਚਲੋ ਠੀਕ ਆ ਉੱਥੇ ਸ ਲਾਈਫ ਸਟਾਈਲ ਵਧੀਆ ਵਾ ਵੈਲ ਮੈਂਟੇਨਡ ਆ ਸਾਰਾ ਕੁਝ ਬਟ ਉਹ ਉੱਥੇ ਕਮਾਉਂਦੇ ਆ ਉੱਥੇ ਟੈਕਸ ਦੇ ਰਹੇ ਆ ਜੇ ਉਹ ਇੰਡੀਆ ਦੇ ਵਿੱਚ ਕੁਝ ਬਣਾ ਵੀ ਰਹੇ ਨੇ ਉਹ ਸਿਰਫ ਆਪਣੇ ਪਰਸਨਲ ਯੂਸ ਲਈ ਬਣਾ ਰਹੇ ਉਹਦੇ ਵਿੱਚ ਇੰਡੀਆ ਤੇ ਜਾਂ ਪੰਜਾਬ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਹੁਣ ਜੇ ਅਸੀਂ ਨਹੀਂ ਸਟਾਰਟ ਕਰਾਂਗੇ ਤੇ ਕੌਣ ਸਟਾਰਟ ਕਰੇਗਾ ਹੁਣ ਜੇ ਮੈਂ ਇਹ ਸੌਸ ਲੈ ਕੇ ਚੱਲਦਾ ਵਾਂ ਬਈ ਆਪਾਂ ਆਪਣੇ ਪੰਜਾਬ ਨੂੰ ਬਚਾਈਏ ਆਪਣੇ ਪੰਜਾਬ ਦੇ ਵਿੱਚ ਖੁਦ ਆਪਣਾ ਬਿਜ਼ਨਸ ਕਰੀਏ ਬਿਜ਼ਨਸ ਕਰੀਏ ਜੌਬ ਕਰੀਏ ਸਭ ਕੁਝ ਹੈ ਪੰਜਾਬ ਦੇ ਵਿੱਚ ਆਪਾਂ ਇਹ ਮਨ ਹੋਣਾ ਚਾਹੀਦਾ ਇੱਕ ਸਬਰ ਹੋਣਾ ਚਾਹੀਦਾ ਆ ਹਰ ਵੀ ਕਰਦੇ ਹੋਂ ਸਿਰ 4 ਵਜੂੜ ਕੇ ਕਈ ਵਾਰੀ ਇਦਾਂ ਨਹੀਂ ਹੁੰਦਾ ਇੱਕ ਦਿਨ ਛੁੱਟੀ ਕਰ ਲਈਤੀ ਜਾਵੇ ਥਕਾਵਟ ਹੋ ਰਹੀ ਹੈ ਥਕਾਵਟ ਥਕਾਵਟ ਹੈ ਹੀ ਨਹੀਂ ਜੀ ਹੁਣ ਥਕਾਵਟ ਆਪਾਂ ਸਕਸੈਸ ਵੱਲ ਜਾਣ ਦਾ ਥਕਾਵਟ ਦਾ ਕੋਈ ਹੈ ਨਹੀਂ ਜੀ ਰੈਸਟ ਰੈਸਟ ਕੋਈ ਨਾਮ ਦਾ ਨਾਮ ਹੀ ਹੈ ਨਹੀਂ ਕੋਈ ਚੀਜ਼ ਆਪਣੀ ਡਿਕਸ਼ਨਰੀ ਦੇ ਵਿੱਚ ਰੈਸਟ ਕਰਾਂਗੇ ਤੇ ਰੈਸਟ ਕਰ ਹਾਲਾਤ ਲੋ ਕਰਦੇ ਨੇ ਜੀ ਕੀ ਕੀ ਹੁੰਦਾ ਤੁਹਾਡੇ ਕੋਲ ਹਾਂਜੀ ਆਪਣੇ ਕੋਲ ਮੰਡੇਟਰੀ ਦਾ ਦਿਨ ਹੈ ਕਿ ਘੜੀ ਹੁੰਦੀ ਹੈ ਰਾਜਮਾ ਹੁੰਦੇ ਹੈ ਜੀ ਦਾਲਮਕ ਨਹੀਂ ਹੁੰਦੀ ਹੈ ਰਾਈਸ ਹੁੰਦੇ ਰੋਟੀ ਹੁੰਦੀ ਹੈ ਦੇਸੇ ਕੀ ਹੋ ਜੇ ਤਵੇ ਵਾਲੀ ਰੋਟੀ ਹੁੰਦੀ ਹੈ ਅਜੀ ਬਾਸ ਪੇਰ ਬਾਸ ਬੱਜਾ ਆਪ ਹੀ ਆ ਹਾਂਜੀ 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 ਰੋਟੀ ਮੰਮਾ ਬਣਾਉਂਦੇ ਆ ਤੁਹਾਨੂੰ ਦਿਨਾਂ ਟਾਈਮ ਸੇਖ ਰਹੇ ਤੁਸੀਂ ਮੈਂ ਹਾਂ ਪ੍ਰਬਲਿੰਗ ਕੌਰ ਅੱਜ ਅਸੀਂ ਪਹੁੰਚੇ ਹਾਂ ਬਾਵਾਸ ਕਿਚਨ ਤੇ ਜਿਸ ਨੂੰ ਚਲਾਉਣ ਵਾਲਾ ਇੱਕ ਨੌਜਵਾਨ ਜਿਸ ਦੇ ਹੱਥ ਦੇ ਵਿੱਚ ਅਮਰੀਕਾ ਜਾਣ ਦੀ ਸਪੌਂਸਰ ਸਪੌਂਸਰਸ਼ਿਪ ਤੱਕ ਪਹੁੰਚ ਜਾਂਦੀ ਹੈ ਪਰ ਜੇਕਰ ਗੱਲਬਾਤ ਕੀਤੀ ਜਾਵੇ ਅੱਜ ਕੱਲ੍ਹ ਪੰਜਾਬੀ ਨੌਜਵਾਨਾਂ ਦੀ ਜੋ ਕਿ ਬਾਹਰ ਜਾਣ ਦੇ ਵਾਸਤੇ ਹਮੇਸ਼ਾ ਇੱਛੁਕ ਰਹਿੰਦੇ ਨੇ ਜੋ ਇੱਥੇ ਮਿਹਨਤ ਕਰਨਾ ਪਸੰਦ ਨਹੀਂ ਕਰਦੇ ਪਰ ਇਹੀ ਮਿਹਨਤ ਉੱਥੇ ਜਾ ਕੇ ਡਬਲ ਕਰਨਾ ਸ਼ੁਰੂ ਕਰ ਦਿੰਦੇ ਨੇ ਇਸ ਨੌਜਵਾਨ ਨਾਲ ਮਿਲਵਾਨੇ ਜਿਸ ਨੇ ਘਰ ਦਾ ਖਾਣਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਬਹੁਤ ਵਧੀਆ ਕੈਲੋਰੀਕ ਸਟਾਰਟਅਪ ਜੋ ਕਿ ਅਮਰੀਕਾ ਜਾ ਕੇ ਇੰਨਾ ਨਹੀਂ ਵਧੀਆ ਕਰ ਪਾਉਂਗਾ ਤੇ ਇੱਥੇ ਰਹਿ ਕੇ ਉਹਨਾਂ ਨੇ ਸ਼ੁਰੂਆਤ ਕੀਤੀ ਸਸ਼ਟਕਾਲ ਜੀ ਸਸ਼ਟਕਾਲ ਜੀ ਕੀ ਨਾਮ ਕੀ ਸਰ ਆ ਬਾਬਾ ਜੀ ਹਾਂ ਜੀ ਤੇ ਤੁਸੀਂ ਸ਼ੁਰੂਆਤ ਕੀਤੀ ਆਪਣੇ ਬਿਜ਼ਨਸ ਦੀ ਤੁਸੀਂ ਪਹਿਲਾਂ ਦੱਸਿਆ ਵੀ ਤੁਸੀਂ ਅਮਰੀਕਾ ਜਾਣ ਦੀ ਸਪਾਂਸਰਸ਼ਿਪ ਤੁਹਾਡੇ ਕੋਲ ਆ ਚੁੱਕੀ ਸੀ ਪਰ ਤੁਸੀਂ ਜਾਣਾ ਨਹੀਂ ਜ਼ਰੂਰੀ ਹਾਂ ਜੀ ਨੈਚਰਲੀ ਪਹਿਲਾਂ ਮੇਰਾ ਸ਼ੌਂਕ ਸੀਗਾ ਮੈਂ ਬਾਹਰ ਜਾਵਾਂ ਉਹ ਚਲੋ ਹੁਣ ਵੀ ਹੈ ਮੈਨੂੰ ਬਟ ਮੈਂ ਜਾਣਦਾ ਸੀ ਵੀ ਮੈਂ ਆਪਣੇ ਦੇਸ਼ ਵਿੱਚ ਰਹਿ ਕੇ ਹੀ ਮੈਂ ਕੰਮ ਕਰਾਂ ਤੇ ਪਹਿਲਾਂ ਮੈਂ ਸਾਰਾ ਕੁਝ ਮੇਰਾ ਹੋਗਾ ਸੀ ਬਾਹਰ ਇਸ ਲਈ ਮੇਰੇ ਨੌਨ ਹੈਗੇ ਬਹੁਤ ক্লোਜ਼ ਨੇ ਤੇ ਉਹਨਾਂ ਨੇ ਹੀ ਮੈਨੂੰ ਸਪਾਂਸਰਸ਼ਿਪ ਭੇਜਨੀ ਸੀ ਮਤਲਬ ਹੋ ਗਿਆ ਸੀ ਸਾਰਾ ਤੇ ਭੇਜਣੀ ਸੀਗੀ ਤੇ ਉੱਥੇ ਜਾ ਕੇ ਮੈਂ ਏਸੀ ਲਾਈਨ ਦੇ ਵਿੱਚ ਪਹਿਲਾਂ ਮੈਂ ਰੈਸਟੋਰੈਂਟ ਚ ਜੋਬ ਕਰਦਾ ਹੁੰਦਾ ਸੀਗਾ ਹਾਂਜੀ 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 ਜੋਬ ਕਰਦਾ ਮੈਂ ਤਾਂ ਜੋਬ ਵੀ ਨਹੀਂ ਕਹਿ ਸਕਦੇ ਮੈਂ ਫ੍ਰੀ ਕੰਮ ਕੀਤਾ 2 ਸਾਲ ਉੱਥੇ ਸਿੱਖਦਾ ਸੀਗਾ ਮੈਂ ਸਿੱਖਿਆ ਵੀ ਆ ਫਿਰ ਉੱਥੇ ਹੀ ਮੈਂ ਕੰਮ ਕਰਨ ਲੱਗ ਗਿਆ ਤੇ ਉਦੋਂ ਬਾਅਦ ਮੈਨੂੰ ਸੀ ਮੈਂ ਆਪਣਾ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਵਾਂ ਗੱਲ ਇਦਾਂ ਵਾਂ ਵੀ ਪਹਿਲਾਂ ਚਲੋ ਮੈਨੂੰ ਵੀ ਸੀ ਜਿੱਦਾਂ ਮੈਂ ਤੁਹਾਨੂੰ ਦੱਸ ਚੁੱਕਾ ਹਾਂ ਨਾ ਵੀ ਫੇਰ ਮੈਂ ਇੱਕ ਦਿਨ ਬਹਿ ਕੇ ਸੋਚਿਆ ਜਿਵੇਂ ਮੈਂ ਆਪਣੇ ਘਰ ਦਾ ਇਕਲੌਤਾ ਮੁੰਡਾ ਵਾਂ ਤੇ ਮੈਂ ਉਹਨਾਂ ਨੂੰ ਵੀ ਦੇਖਣਾ ਵਾਂ ਪਿੱਛੋਂ ਜੇ ਮੈਂ ਬਾਹਰ ਚਲਾ ਜਾਣਾ ਉਹਨਾਂ ਨੂੰ ਕੌਣ ਦੇਖੇਗਾ ਤੇ ਇਹ ਚਲੋ ਸੈਕਿੰਡ ਤੇ ਆ ਗਈ ਜਿਹੜਾ ਮੇਰਾ ਫਰਸਟ ਪ੍ਰਾਇੋਰਟੀ ਹੈ ਜਿਹੜੀ ਮੈਂ ਸੋਚ ਲੈ ਕੇ ਚੱਲ ਰਿਹਾ ਵਾਂ ਵੀ ਜਿਹੜਾ ਅਸੀਂ ਯੂਥ ਆ ਅਸੀਂ ਮਤਲਬ ਪੰਜਾਬ ਤੋਂ ਬਿਲੋਂਗ ਕਰਦੇ ਹਾਂ ਸਾਰਾ ਹੀ ਯੂਥ ਬਾਹਰ ਜਾ ਰਿਹਾ ਹੈ ਕੈਨੇਡਾ ਆਸਟ੍ਰੇਲੀਆ ਅਮਰੀਕਾ ਹਨ ਤੇ ਉਹ ਆਪਣੇ ਦੇਸ਼ ਲਈ ਕੁਝ ਨਹੀਂ ਕਰ ਰਹੇ ਤੇ ਉਹ ਜਾ ਕੇ ਬਟਕੀ ਨੂੰ ਬ੍ਰੈਡ ਡਵੈਲਪ ਕਰ ਰਿਆ ਦੂਜੀ ਕੰਟਰੀਜ਼ ਨੂੰ ਸਾਡੇ ਵਰਗੇ ਨੌਜਵਾਨ ਆ ਦੂਜੀ ਕੰਟਰੀ ਨੂੰ ਡਵੈਲਪ ਕਰ ਰਿਆ ਉੱਥੇ ਹੀ ਟੈਕਸ ਦੇ ਰਿਆ ਉੱਥੇ ਹੀ ਆਪਣਾ ਕੰਮ ਕਰ ਰਿਆ ਹੁਣ ਉਹਨਾਂ ਦੀ ਸੋਚ ਇਦਾਂ ਵਾ ਵੀ ਉੱਥੇ ਜਾ ਕੇ ਉਹ ਕਮਾਉਂਦੇ ਆ ਚਲੋ ਠੀਕ ਆ ਉੱਥੇ ਸ ਲਾਈਫ ਸਟਾਈਲ ਵਧੀਆ ਵਾ ਵੈਲ ਮੇਨਟੇਨਡ ਆ ਸਾਰਾ ਕੁਝ ਬਟ ਉਹ ਉੱਥੇ ਕਮਾਉਂਦੇ ਆ ਉੱਥੇ ਟੈਕਸ ਦੇ ਰਿਆ ਜੇ ਉਹ ਇੰਡੀਆ ਦੇ ਵਿੱਚ ਕੁਝ ਬਣਾ ਵੀ ਰਹੇ ਨੇ ਉਹ ਸਿਰਫ ਆਪਣੇ ਪਰਸਨਲ ਯੂਸ ਲਈ ਬਣਾ ਰਹੇ ਉਹਦੇ ਵਿੱਚ ਇੰਡੀਆ ਤੇ ਜਾਂ ਪੰਜਾਬ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਮੁਝੇ ਅਸੀਂ ਨਹੀਂ ਸਟਾਰਟ ਕਰਾਂਗੇ ਤੇ ਕੌਣ ਸਟਾਰਟ ਕਰੇਗਾ ਮੁਝੇ ਮੈਂ ਇਹ ਸੋਚ ਲੈ ਕੇ ਚੱਲਦਾ ਹਾਂ ਬਾਈ ਆਪਾਂ ਆਪਣੇ ਪੰਜਾਬ ਨੂੰ ਬਚਾਈਏ ਆਪਣੇ ਪੰਜਾਬ ਦੇ ਵਿੱਚ ਖੁਦ ਆਪਣਾ ਬਿਜ਼ਨਸ ਕਰੀਏ ਬਿਜ਼ਨਸ ਕਰੀਏ ਜੌਬ ਕਰੀਏ ਸਭ ਕੁਝ ਆ ਪੰਜਾਬ ਦੇ ਵਿੱਚ ਜੀ ਆਪਾਂ ਸਿਰ ਮਨ ਹੋਣਾ ਚਾਹੀਦਾ ਇੱਕ ਸਬਰ ਹੋਣਾ ਚਾਹੀਦਾ ਆ ਜੇ ਤੁਸੀਂ ਸਬਰ ਨਾਲ ਅ ਚੱਲੋਗੇ ਤਾਂ ਤੁਸੀਂ ਬਹੁਤ ਕੁਝ ਅਚੀਵ ਕਰ ਸਕਦੇ ਹੋ ਜਿਵੇਂ ਤੁਸੀਂ ਕਿਹਾ ਕਿ ਸਬਰ ਹੋਣਾ ਚਾਹੀਦਾ ਤੇ ਆਪਾਂ ਪੰਜਾਬ ਨੂੰ ਅੱਗੇ ਵਧਾਈਏ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਕੁਝ ਨਾ ਕੁਝ ਸਟਾਰਟਅਪ ਛੋਟਾ ਹੋਵੇ ਨਾ ਤਾਂ ਸ਼ਰਮ ਕਰ ਜਾਂਦੇ ਨੇ ਤੁਸੀਂ ਅੱਜ ਇੱਥੇ ਖੜੇ ਹੋ ਲੋਕ ਆ ਰਹੇ ਆ ਖਾ ਪੀ ਰਹੇ ਤੁਹਾਡੇ ਕੋਲ ਲੋਕ ਪਸੰਦ ਵੀ ਕਰਦੇ ਆ ਘਰ ਦਾ ਖਾਣਾ ਪਰ ਕਦੀ ਇਹ ਨਹੀਂ ਹੋਇਆ ਯਾਰਾ ਦੋਸਤਾ ਵੱਲੋਂ ਜਾਂ ਫੈਮਿਲੀ ਵੱਲੋਂ ਕਿ ਤੂੰ ਕੋਈ ਵਧੀਆ ਨੌਕਰੀ ਲੱਭ ਕਿ ਤੁਸੀਂ ਪਹਿਲੇ ਦੱਸੇ ਤੁਸੀਂ ਕੈਸ਼ਚਰ ਐਂਡ ਚ ਕੰਮ ਕਰਦੇ ਸੀ ਉਹ ਫ੍ਰੀ ਖਾਤੇ ਸੀ ਪਰ ਇਹ ਨਹੀਂ ਸੋਚਿਆ ਕਿ ਮੈਂ ਐਕਸਪੀਰੀਅੰਸ ਲੈ ਲਿਆ ਤੇ ਮੈਂ ਕੋਈ ਵਧੀਆ ਰੈਸਟੋਰੈਂਟ ਦੇ ਵਿੱਚ ਜੌਬ ਨਹੀਂ ਐਦਾਂ ਵਾ ਦੇਖੋ ਇਹ ਕਿਸੇ ਕੰਮ 'ਚ ਸ਼ਰਮ ਨਹੀਂ ਹੈ ਜੇ ਤੁਸੀਂ ਸ਼ਰਮ ਕਰੋਗੇ ਫੇਰ ਤਾਂ ਤੁਸੀਂ ਜੋਬ ਵੀ ਨਹੀਂ ਕਰ ਸਕਦੇ ਜੋਬ ਵੀ ਤੁਸੀਂ ਕਰੋਗੇ ਵੀ ਮੈਂ ਤਾਂ ਛੋਟੀ ਜੋਬ ਕਰ ਰਿਹਾ ਜਾਂ ਮੈਂ ਵੱ ਨਾਲੇ ਮੈਨੂੰ ਤਾਂ ਮਾਣ ਹੈ ਮੈਂ ਆਪਣਾ ਕੰਮ ਖੁਦ ਦਾ ਕੰਮ ਕਰ ਰਿਹਾ ਬਾਕੀ ਜੇ ਮੇਰੇ ਫਰੈਂਡ ਸਰਕਲ ਨੂੰ ਲੈ ਕੇ ਚੱਲੀਏ ਉਹ ਫਰੈਂਡ ਸਰਕਲ एक्चुअली ਮੇਰਾ ਬਾਹਰ ਹੀ ਹੈ ਸਾਰਾ ਹਨਾ ਤੇ ਉਹ ਬਹੁਤ ਹੀ ਜ਼ਿਆਦਾ ਐਪਰੀਸ਼ੀਏਟ ਕਰ ਰਿਹਾ ਮੈਨੂੰ ਵੀ ਸਪੋਰਟ ਕਰਦੇ ਹੋਣ ਸਪੋਰਟ ਕਰ ਰਿਹਾ ਮਤਲਬ ਮੈਂ ਸੋਚਿਆ ਨਹੀਂ ਸੀਗਾ ਵੀ ਜਿੰਨਾ ਮੈਨੂੰ ਪਿਆਰ ਲੋਕ ਕਰ ਰਹੇ ਆ ਮੈਨੂੰ ਦੇ ਰਿਹਾ ਇਹਨਾਂ ਸਪੋਰਟ ਕਰ ਰਿਹਾ ਤੇ ਸ਼ਾਇਦ ਮੈਂ ਜੇ ਬਾਹਰ ਚਲਾ ਜਾਂਦਾ ਤੇ ਮੈਨੂੰ ਇੰਨਾ ਪਿਆਰ ਨਾ ਮਿਲਦਾ ਕਿਸੇ ਨੂੰ ਯਾਦ ਤੱਕ ਨਹੀਂ ਰਹਿੰਦਾ ਜਦੋਂ ਮਤਲਬ ਬੱਚੇ ਘਰ ਤੋਂ ਦੂਰ ਚੱਲ ਜਾਣ ਮਾਪੇ ਉਹ ਵੀ ਹੌਲੀ ਹੌਲੀ ਇਦਾਂ ਹੁੰਦਾ ਕਿ ਇਹ ਸਾਡੇ ਕੋਲ ਹੈ ਹੀ ਨਹੀਂ ਸਾਡੀ ਜ਼ਰੂਰਤ ਇਦਾਂ ਹੀ ਆਈ ਹੁਣ ਮੈਂ ਇੱਥੇ ਆਪਣਾ ਸੈਟਅਪ ਕੀਤਾ ਮੈਂ ਆਪਣਾ ਕੰਮ ਚਲਾ ਰਿਆ ਹਾਂ ਕਿਰਪਾ ਆ ਸਾਰੀ ਮਾਰੇ ਦੀ ਵੀ ਕਿਰਪਾ ਚਲੋ ਬਟ ਇੱਥੇ ਬਹੁਤ ਹੀ ਵਧੀਆ ਪਿਆਰ ਮਿਲ ਰਿਹਾ ਸਾਰੇ ਲੋਕ ਸਪੋਰਟ ਕਰਦੇ ਆ ਜਿੰਨੇ ਵੀ ਆਂਦੇ ਆ ਕਸਟਮਰ ਚਲੋ ਕੁਆਲਟੀ ਵੀ ਬਹੁਤ ਵਧੀਆ ਅੱਛੀ ਦੇ ਰਹੇ ਆ ਸੋ ਇਹੀ ਆ ਵੀ ਬਾਹਰ ਜਾ ਕੇ ਇੰਨਾ ਕੁਝ ਨਹੀਂ ਹੋ ਪਾਣਾ ਸੀਗਾ ਉੱਥੇ ਵੀ ਮੈਂ ਇੱਕ ਜੋਬ ਹੀ ਕਰਦਾ ਹਨਾ ਤੇ ਇੱਥੇ ਮੈਂ ਆਪਣਾ ਸੈਟਅਪ ਕਰ ਰਿਹਾ ਜੋ ਕਿ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਦੇ ਰਿਹਾ ਮੈਨੂੰ ਬਹੁਤ ਹੀ ਪਿਆਰ ਨਾਲ سوشل ਮੀਡੀਆ ਦੇ ਵੀਡੀਓਜ਼ ਬਣਾਉਂਦੇ ਹੋ ਕਿੱਦਾਂ ਦੇ ਕਮੈਂਟ ਆਉਂਦੇ ਕਿੱਦਾਂ ਦਾ ਮਹਿਸੂਸ ਹੁੰਦਾ ਕਿਉਂਕਿ ਲੋਕ ਬਹੁਤ ਪਿਆਰ ਕਰ ਰਹੇ ਹਾਂ ਹਾਂਜੀ ਉਹੀ ਗੱਲ ਹੈ ਜੀ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਪੁਸ਼ ਮਿਲ ਰਿਹਾ ਆਪਣੇ ਕੰਮ ਦੇ ਵਿੱਚ ਵੀ ਜਿਵੇਂ ਤੇ ਮੈਨੂੰ ਕਮੈਂਟਸ ਆਉਂਦੇ ਆ ਇੰਨੇ ਸਪੋਰਟਿਵ ਆ ਅ ਅੱਛੇ ਅੱਛੇ ਇਨਫਲੂਐਂਸਰ ਵੀ ਮੈਨੂੰ ਕਮੈਂਟ ਕਰ ਰਹੇ ਆ ਵੀ ਤੋਂ ਮਤਲਬ ਅ ਅੱਛੀ ਗੱਲ ਆ ਤੁਸੀਂ ਪੁਸ਼ ਕਰ ਰਹੇ ਮੈਨੂੰ ਬਹੁਤ ਵਧੀਆ ਸੋ ਉਹੀ ਮੇਰੇ ਲਈ ਨਾ ਬਹੁਤ ਮੈਨੂੰ ਪਾਵਰ ਦਿੰਦੇ ਆ ਆਪਣੇ ਕੰਮ ਨੂੰ ਅੱਗੇ ਵਧਾਣ ਦੀ ਸੋ ਡਿਸਪਾਇੰਟਮੈਂਟ ਤਾਂ ਹੈ ਹੀ ਨਹੀਂ ਮਤਲਬ ਜੇ ਚ ਬਹੁਤ ਜ਼ਿਆਦਾ ਸਪੋਰਟ ਕਰ ਰਿਹਾ ਪਿਆਰ ਕਰ ਰਿਹਾ ਪਰ ਜੇ ਇਦਾਂ ਕੁਝ ਵੀ ਹੁੰਦਾ ਬਟ ਫਿਰ ਵੀ ਮੈਂ ਬਹੁਤ ਖੁਸ਼ ਹਾਂ ਆਪਣੇ ਕੰਮ ਵਿੱਚ ਸੰਤੁਸ਼ਟੀ ਹੋਣੀ ਚਾਹੀਦੀ ਮਨ ਦੀ ਕੰਮ ਕੋਈ ਛੋਟਾ ਵੱਡਾ ਨਹੀਂ ਹੈ ਤੁਸੀਂ ਖੁਦ ਬਣਾਉਂਦੇ ਹੋ ਸਾਰਾ ਹਾਂਜੀ ਹਾਂਜੀ ਮੈਂ ਖੁਦ ਬਣਾਉਂਦੇ ਮਮਾ ਹੈਲਪ ਕਰਾਉਂਦੇ ਆ ਫਾਈਨਲ ਟੱਚ ਤਾਂ ਚਲੋ ਮਮਾ ਦਾ ਹੀ ਹੁੰਦਾ ਵਾ ਉਹ ਤਾਂ ਜਿੰਨੇ ਮਰਜ਼ੀ ਵੱਡਾ ਸ਼ੈਫ ਹੋਵੇ ਮਾਂ ਤੋਂ ਉੱਤੇ ਵੱਡਾ ਤਾਂ ਕੋਈ ਸ਼ੈਫ ਹੀ ਹੈ ਨਹੀਂਗਾ ਉਹ ਸਾਰਾ ਕੁਝ ਚੈੱਕ ਕਰਕੇ ਨਮਕ ਮਿਰਚ ਸਾਰਾ ਫੇਰ ਆਵੇ ਹਾਂ ਵੀ ਠੀਕ ਆ ਲੈ ਜਾ ਹੁਣ ਬੱਸ ਹਾਂਜੀ ਅੱਛਾ ਕਿੰਨੇ ਵਜੇ ਉੜਦੀ ਸੀ ਸਿਰਫ ਮੈਂ 4:30 ਵਜੇ ਉੜਦਾ ਹਾਂ 4 ਫਿਰ ਸਾਰਾ ਆਪਣੇ ਤਿਆਰੀ ਕਰਕੇ ਆਲਮੋਸਟ 10:00 ਵਜੇ ਜਾਂਦੇ ਆ ਹਾਂਜੀ ਫਿਰ ਆਪਣਾ ਸਮਾਨ ਆਪਣਾ કેરી ਕਰਕੇ ਆਪਣਾ ਮੈਂ 11:00 ਸਵਾ 11:00 ਆਪਣੇ ਇੱਥੇ ਆ ਜਾਣਾ ਕਿੱਥੋਂ ਨੇੜੇ ਲੋਕਲ ਹੀ ਹੋ ਕੇ ਹਾਂਜੀ ਹਾਂਜੀ ਲੋਕਲ ਹੀ ਆ ਜੀ ਮੈਂ ਤਾਂ ਤਿਆਰੀ ਵੀ ਕਰਦੇ ਹਾਂ ਸਵੇਰੇ 4:00 ਵਜੇ ਉੱਠ ਕੇ ਕਈ ਵਾਰੀ ਇਦਾਂ ਨਹੀਂ ਹੁੰਦਾ ਇੱਕ ਦਿਨ ਛੁੱਟੀ ਕਰ ਲਿੱਤੀ ਜਾਵੇ ਥਕਾਵਟ ਹੋ ਰਹੀ ਹੈ ਇਹ ਥਕਾਵਟ ਕਾ ਹੈ ਹੀ ਨਹੀਂ ਜੀ ਹੁਣ ਥਕਾਵਟ ਆਪਦੇ ਆ ਸਕਸੈਸਵਲ ਜਾਣ ਦਾ ਥਕਾਵਟ ਦਾ ਕੋਈ ਹੈ ਨਹੀਂ ਰੈਸਟ ਰੈਸਟ ਕੋਈ ਨਾਮ ਦਾ ਨਾਮ ਹੀ ਹੈ ਨਹੀਂ ਕੋਈ ਚੀਜ਼ ਆਪਣੀ ਡਿਕਸ਼ਨਰੀ ਦੇ ਵਿੱਚ ਰੈਸਟ ਕਰਾਂਗੇ ਤੇ ਰੈਸਟ ਆ ਬਰ ਆਲਸ ਲੋ ਕਰਦੇ ਨੇ ਜੀ ਬਿਲਕੁਲ ਵਧੀਆ ਗੱਲਾਂ ਕਰਦੇ ਹੋ ਤੁਸੀਂ ਮੈਨੂੰ ਲੱਗਦਾ ਤੁਹਾਡੀਆਂ ਜਿਹੜੀ ਅਸੀਂ ਵੀਡੀਓਜ਼ ਦੇਖਦੇ ਹਾਂ ਉਹ ਵੀ ਲੋਕਾਂ ਨੂੰ ਤਾਂ ਹੀ ਪਸੰਦ ਆਉਂਦੀਆਂ ਕਿਉਂਕਿ ਤੁਸੀਂ ਰੀਅਲ ਜਿਹੜੀ ਚੀਜ਼ ਆਪਣੇ ਦਿਖਾਉਂਦੇ ਹੋ ਜੋ ਤੁਸੀਂ ਐਕਚੁਅਲ ਦੇ ਵਿੱਚ ਆਪਣੀ ਲਾਈਫ ਦੇ ਵਿੱਚ ਕਰਨਾ ਚਾਹੁੰਦੇ ਹੋ ਹੋਰ ਕੋਈ ਸੁਪਨਾ ਕੋਈ ਡ੍ਰੀਮ ਜਿਹੜਾ ਸੋਚ ਰਹੇ ਹੋ ਕਿ ਇਹ ਕੰਮ ਕਰਨ ਤੋਂ ਬਾਅਦ ਮੈਂ ਇੱਕ ਰੈਸਟੋਰੈਂਟ ਖੋਲਾਂ ਜਾਂ ਮੈਂ ਉਸ ਲੈਵਲ ਤੱਕ ਹਾਂਜੀ ਆਫ ਕੋਰਸ ਇਹਨੂੰ ਆਪਾਂ ਹੋਰ ਅੱਗੇ ਲੈ ਕੇ ਜਾਵਾਂਗੇ ਹੋਰ ਮਹਾਰਾਜ ਕਿਰਪਾ ਕਰਨ ਲੋਕ ਹੋਰ ਪਿਆਰ ਦੇਣ ਆਪਾਂ ਨੂੰ ਦੇ ਹੀ ਰਹੇ ਆਲਰੇਡੀ ਤੇ ਅੱਗੇ ਤੋਂ ਅੱਗੇ ਜਿੰਨਾ ਆਪਾਂ ਮਿਹਨਤ ਕਰਾਂਗੇ ਆਪਾਂ ਪੂਰੀ ਇਹਨੂੰ ਵਧਾਵਾਵਾਂਗੇ ਹਾਂਜੀ ਬਹੁਤ ਬਹੁਤ ਧੰਨਵਾਦ ਤਾਈ ਸੀ ਸਾਡੇ ਨਾਲ ਬਾਵਾ ਜੀ ਜਿਨ੍ਹਾਂ ਨੇ ਕਿ ਆਪਣੀ ਕਿਚਨ ਦੀ ਸ਼ੁਰੂਆਤ ਕੀਤੀ ਹੈ ਔਰ ਘਰ ਦੀ ਖਾਣਾ ਜਿਹੜਾ ਲੋਕਾਂ ਤੱਕ ਪਹੁੰਚਾਇਆ ਹੈ ਇਹਨਾਂ ਦਾ ਕਹਿਣਾ ਹੈ ਕਿ ਬਾਹਰ ਨੌਜਵਾਨ ਜਾਂਦੇ ਜ਼ਰੂਰ ਨੇ ਇਹਨਾਂ ਦਾ ਵੀ ਸੁਪਨਾ ਹੈ ਕਿ ਬਾਹਰ ਜਾਣ ਪਰ ਇਸ ਤਰੀਕੇ ਨਾਲ ਨਹੀਂ ਕਿ ਉੱਥੇ ਜਾ ਕੇ ਨੌਕਰੀ ਕਰਨੀ ਪਵੇ ਤੇ ਘਰਦਿਆਂ ਤੋਂ ਦੂਰ ਰਹਿਣਾ ਪਵੇ ਇਹਨਾਂ ਦਾ ਸੁਪਨਾ ਇਹ ਹੈ ਕਿ ਲੋਕ ਜਿਵੇਂ ਘੁੰਮਣ ਫਿਰਨ ਵਾਸਤੇ ਜਾਂਦੇ ਉਸ ਉਸ ਟਾਈਮ ਜਾਂ ਫਿਰ ਜਾਂ ਉਸ ਸਕਸੈਸ ਤੱਕ ਪਹੁੰਚਣ ਕੀ ਇਹਨਾਂ ਦੇ ਕੋਲ ਇੰਨਾ ਕੋ ਪੈਸਾ ਹੋਵੇ ਕਿ ਇਹ ਬਾਹਰ ਘੁੰਮਣ ਫਿਰਨ ਜਾਣ ਬਿਲਕੁਲ ਤਾਂ ਇਹ ਘਰ ਦਾ ਖਾਣਾ ਜੋ ਕਿ ਇਹਨਾਂ ਦਾ ਕੀ ਕੀ ਬਣਾਣੇ ਕੀ ਕੀ ਓਕੀ ਕੀ ਹੁੰਦਾ ਤੁਹਾਡੇ ਕੋਲ ਹਾਂਜੀ ਆਪਣੇ ਕੋਲ ਮੰਡੇਟਰੀ ਦਾ ਦਿਨ ਹੈ ਕਿ ਕੜੀ ਉਹਦੀ ਆ ਰਾਜਮਾ ਹੁੰਦੇ ਆ ਜੀ ਦਾਲਮਕ ਨਹੀਂ ਹੁੰਦੀ ਆ ਰਾਈਸ ਹੁੰਦੇ ਆ ਰੋਟੀ ਹੁੰਦੀ ਆ ਦੇਸੀ ਕੀ ਹੋ ਜ ਤਵੇ ਵਾਲੀ ਰੋਟੀਆਂ ਹੁੰਦੀ ਆ ਅੱਜ ਬਾਸ ਪਿਓਰ ਬਾਸਮਤੀ ਰਾਈਸ ਆਪ ਹੀ ਤਿਆਰ ਹਾਂਜੀ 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 ਰੋਟੀ ਮੰਮਾ ਬਣਾਉਂਦੇ ਆ ਹਾਂਜੀ ਫੁਲਕੇ ਫਿਰ ਗੋਲ ਗੋਲ ਲੱਤੀ ਹਾਂਜੀ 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 ਤਾਂ ਦੇਖੋ ਵੀ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਹਮੇਸ਼ਾ ਸਪੋਰਟ ਚਾਹੀਦੀ ਹੁੰਦੀ ਹੈ ਇੱਕ ਮੋਟੀਵੇਸ਼ਨ ਚਾਹੀਦੀ ਹੁੰਦੀ ਹੈ ਸੋਸ਼ਲ ਮੀਡੀਆ ਤੇ ਵੀ ਇਸ ਵੇਲੇ ਅਗਰ ਇਹਨਾਂ ਦੇ ਕਮੈਂਟ ਸੈਕਸ਼ਨ ਖੋਲੀਏ ਤਾਂ ਹਮੇਸ਼ਾ ਲੋਕਾਂ ਦਾ ਪਿਆਰ ਦੇਖਣ ਨੂੰ ਮਿਲਿਆ ਕਿ ਲੋਕ ਜੋ ਸਪੋਰਟ ਕਰਦੇ ਆ ਰਹੇ ਨੇ ਉਹਨਾਂ ਨੌਜਵਾਨਾਂ ਨੂੰ ਜੋ ਕਿ ਸ਼ਾਇਦ ਆਪਣੇ ਦੇਸ਼ ਦੇ ਵਿੱਚ ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰਨਾ ਚਾਹੁੰਦੇ ਆ ਆਪਣੇ ਹੱਥੀ ਮਿਹਨਤ ਕਰਕੇ ਆਪਣੇ ਮਾਪਿਓ ਦਾ ਨਾਰਾਸ਼ਨਾ ਕਰਨਾ ਚਾਹੁੰਦੇ ਨੇ ਤਾਂ ਇਦਾਂ ਦੀ ਨੌਜਵਾਨਾਂ ਨੂੰ ਬਿਲਕੁਲ ਸਪੋਰਟ ਕਰਿਆ ਕਰੋ ਬਦਿਹਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣ ਟਾਈਮਸ ਕੈਮਰਨ ਬਲਵਿੰਦਰ ਦੇ ਨਾਲ ਮੈਂ ਪ੍ਰਬਲੀਨ ਕੋ